ਅੱਜ ਵੀ ਸਾਰੀਆਂ ਮੰਗਾਂ ਪੂਰੀਆਂ ਕਰਦੇ ਹੋਏ ਨਾਲ ਦੀ ਨਾਲ ਜਿਹੜੀਆਂ ਇਸ ਪਿੰਡ ਦੇ ਆਲੇ ਦੁਆਲੇ ਲਿੰਕ ਸੜਕਾਂ, ਉਹ ਸਾਰੀਆਂ ਪਾਸ ਹੋ ਚੁੱਕੀਆਂ। ਬਹੁਤ ਜਲਦੀ ਉਹਦੀ ਵੀ ਕੰਮਾਂ ਦੀ ਸ਼ੁਰੂਆਤ ਹੋਣਗੇ। ਜੋ ਵੀ ਸਾਡੇ ਭੋਲਾ ਪ੍ਰਧਾਨ ਜੀ ਜਾਂ ਪੰਚਾਇਤ ਮੈਂਬਰ ਜਾਂ ਸਾਰੇ ਪਿੰਡ ਦੇ ਮੋਹਤਬਰ ਸੱਜਣ ਜਿਹੜਾ ਵੀ ਕੰਮ ਕਹਿਣਗੇ, ਪਹਿਲ ਦੇ ਆਧਾਰ 'ਤੇ ਹੋਊਗਾ। ਅੱਜ ਨੌਜਵਾਨਾਂ ਦੇ ਟੂਰਨਾਮੈਂਟ 'ਤੇ ਪਹੁੰਚੇ ਆ, ਸੋ ਨੌਜਵਾਨਾਂ ਦੀ ਜਿਹੜੀ ਮੰਗ ਹੈ ਬਹੁਤ ਜਲਦੀ।
ਗੁੱਜਰ ਆਪਣੇ ਟੂਰਨਾਮੈਂਟ ਤੇ ਹਲਕਾ ਸਾਹਮਣੇ ਆਏ ਜਿਵੇਂ ਅੱਗੇ ਆ ਰਹੇ ਹੈ।
ਔਰ ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਦੀਆਂ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ ਗੱਗੀ ਪ੍ਰਧਾਨ ਦੇ ਤੇਜਵੰਤ ਪ੍ਰਧਾਨ ਹੋਣਾ ਦੇ ਨਾਲ, ਜੋਧ ਭਨੋਟ, ਹਰਪ੍ਰੀਤ ਪ੍ਰਧਾਨ, ਅੰਮ੍ਰਿਤ ਜਨਕੋਈਆਂ, ਗੱਗੀ ਘਰੋਟੀ, ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਹਰਜੀਤ ਪ੍ਰਧਾਨ ਤੇ ਨਾਲ ਕਰਨ ਪ੍ਰਧਾਨ, ਨਵਰੂਪ ਪ੍ਰਧਾਨ, ਮਹਿਤਾਬ ਪ੍ਰਧਾਨ, ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਸਟੇਜ ਤੋਂ ਸੱਜੇ ਹੱਥ ਟੀਮ ਕਲਿਆਣੇ ਦੀ ਆ ਗਈ ਹੈ, ਖੱਬੇ ਹੱਥ ਟੀਮ ਸਟੇਜ ਤੋਂ ਅਨੰਦਪੁਰ ਸਾਹਨੇਵਾਲ ਦੀ ਆ ਗਈ ਹੈ। ਮੈਚ ਸ਼ੁਰੂ ਕਰਾ ਦੀ ਹੁਣ ਜਲਦੀ ਦੇ ਨਾਲ।
ਹਰਪ੍ਰੀਤ ਪੰਚ ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਚ ਸ਼ੁਰੂ ਕਰਵਾਵਾਂਗੇ।
ਰਜੇਸੀ ਪੜਾਲ, ਆਕਾਸ਼ ਪੜਾਲ, ਜੱਸਾ ਕੈਨੇਡਾ, ਸੁੱਖੀ ਪੰਜ ਸਾਹਿਬ ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਖੇਡਾਂ ਨੂੰ ਤਿਆਰ ਕਰ ਰਹੇ ਹੈ। ਹਾਂਜੀ,
ਉਧਰ ਅੱਜ ਦੇ ਕਬੱਡੀ ਕੱਪ ਦੇ ਮੰਤਰੀ ਸਾਹਿਬ ਪੁੱਜਣ ਦੇ ਜੱਸ ਪ੍ਰਧਾਨ ਤੇ ਆਕਾਸ਼ ਪ੍ਰਧਾਨ ਤੇ ਸਾਰੇ ਅੰਦਰ ਤੋਂ ਵੀ ਉਹਨਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ। ਵਿਸ਼ੇਸ਼ ਤੌਰ ਤੇ ਸਮੂਹ ਗ੍ਰਾਮ ਪੰਚਾਇਤ ਇਲਾਕਾ ਨਿਵਾਸੀ, ਨਗਰ ਨਿਵਾਸੀ ਤੇ ਸਪੋਰਟਸ ਦਾ ਇਹਨਾਂ ਦੇ ਵੀਰਾਂ ਦਾ ਵੱਡਾ ਯੋਗਦਾਨ ਹੈ।
ਕੋਟੀ ਤੋਂ ਹੀਰਾ ਬਣ ਜੇ ਜਿਹਨੂੰ ਲੰਘ ਜੇ ਇਸ਼ਕ ਕਬੱਡੀ ਦਾ। ਪਹਿਲੀ ਕਬੱਡੀ ਜੋਤ ਚੱਕਰ ਵਾਲਾ ਡੇਢ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਆਹ ਮੈਚ ਦੇ ਵਿੱਚ ਅੱਗ ਨਿਕਲਣੀ ਹੈ। ਇੱਕ ਪਾਸੇ ਕੜਿਆਣਾ, ਦੂਜੇ ਪਾਸੇ ਆਨੰਦਪੁਰ ਸਾਹਨੇਵਾਲ। ਕਦੇ ਪੰਮੇ ਹੋਣੇ, ਮਾਮ ਹੋਣੇ ਆਨੰਦਪੁਰ ਦੇ ਲਈ ਖੇਡਦੇ ਆ, ਅੱਜ ਵਿਰੋਧੀ ਬਣ ਕੇ ਖੇਡਦੇ ਆ। ਮਾਮ ਗੁੱਜਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਵਿਦੇਸ਼ਾ ਸਾਹਿਬ, ਕਰਿਓ ਗੱਲ।
ਹਾਂ, ਨਾਮ ਕਹਿੰਦੇ ਆਨੰਦਪੁਰੀ, ਅੱਜ ਆਨੰਦਪੁਰ ਦੀ ਟੀਮ ਦੇ ਵਿਹੜੇ ਦੇ ਉੱਤੇ ਕਬੱਡੀ ਪਾ ਰਿਹਾ। ਹੈਪੀ ਡਾਕਟਰ ਜੀ ਦਾ ਧੰਨਵਾਦ, ਵਿੱਕੀ ਸਰਪੰਚ ਕਹਿੰਦੇ ਐਮਐਲਏ ਸਾਹਿਬ ਦਾ ਧੰਨਵਾਦ ਕਰੀਏ। ਆਹ ਕਹਿੰਦੇ ਆਸ਼ੂ ਆ ਅੱਜ ਮਾਨਸਾ ਕੁਲਜੀਤ ਖਾਲਕੂ ਕੀਪੇ ਵੱਲੋਂ, ਭੋਲੇ ਵੱਲੋਂ ਇਕੱਤੀ ਸੌ ਦੀ ਨਗਦ ਵਾਸਤੇ ਕੱਪ ਦੇ ਨਾਲ ਕੀਤਾ ਗਿਆ। ਰੌਸ਼ਨ ਗੁੱਜਰ ਕਬੱਡੀ ਪਾ ਰਿਹਾ ਕਰਿਆਣੇ ਦੀ ਟੀਮ ਦਾ। ਕਹਿੰਦੇ ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ, ਟੱਕਰ ਸਿਰੇ ਦੀ ਆ। ਉਧਰੋਂ ਮਨੂ ਆਸਟ੍ਰੇਲੀਆ ਵਾਲਾ, ਡਾਕਟਰ ਧਰਮਿੰਦਰ ਜੀ ਰਾਮਗੜ੍ਹ ਵਾਲੇ, ਸਰਦਾਰ ਸੰਤੋਖ ਸਿੰਘ ਜੀ ਢਾਬਾ ਨਿੰਮ ਵਾਲਾ ਪਹੁੰਚੇ ਹੋਏ ਨੇ। ਖਾਸ ਤੌਰ ਤੇ ਪੰਮਾ ਬੌਂਗੜ ਗੁੱਜਰਾਂ ਵਾਲਾ, ਗੱਗੀ ਗੁੱਜਰ ਬੌਂਗੜ ਗੁੱਜਰਾਂ ਵਾਲਾ ਪੰਮਾ, ਇਹ ਸਿਰੇ ਸਿਰੇ ਦੀਆਂ ਮੋੜਦਾ, ਸਿਰੇ ਸਿਰੇ ਦੀਆਂ ਮੋੜਦਾ। ਵੱਡੇ ਕਬੱਡੀ ਤੌਰ ਤੇ ਅੱਜ ਕਲੇਜੇ ਦੇ ਕਬੱਡੀ ਕੱਪ ਦੀ ਪੱਗ ਵੱਟੀ ਆ, ਨਜ਼ਾਰਾ ਵੱਖਰਾ ਆਹ ਮੇਲਾ ਕਲੇਜ ਚੱਲਦਾ, ਚਾਜਾ ਚੜਦਾ, ਚਾਜਾ ਚੜਦਾ। ਹੁਣ ਦੇਖਾਂਗੇ ਕੌਣ ਕਰਦਾ ਕਮਾਲ ਮੇਰੇ ਦੋਸਤੋ। ਇੱਕ ਪਾਸੇ ਚੈਂਪੀਅਨ ਟੀਮ ਦੇ ਸੀਜ਼ਨ ਦੀ ਕਹਿੰਦੇ ਆਨੰਦਪੁਰਾ ਸ਼ਾਮੇ ਦੀ ਕਬੱਡੀ ਖਾਨ ਕਰਦੇ ਆ।
ਲਓ ਸਾਹਮਣੇ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ ਸ਼ਾਮਾ ਕਬੱਡੀ ਪਾਉਣ ਦੇ ਲਈ ਇਸ ਵੇਲੇ ਫਿਰ ਤਿਆਰ ਬਰ ਤਿਆਰ ਹੈ। ਚਾਰ ਤਿਆਰ ਨੇ, ਸੁੱਖਾ ਘਲੋਟੀ ਵਾਲਾ ਲੱਗਿਆ ਹੋਇਆ ਹੈ, ਗੱਗੀ ਪੜਾਲਕੇ ਦਾ, ਇਮਾਮ ਗੁੱਜਰ ਕਹਿੰਦਾ ਵੀ ਅੱਜ ਕੱਪ ਦੇ ਨਾਲ ਵੱਡਾ ਸਨਮਾਨ ਸੁੱਖੀ ਘਲੋਟੀ ਵਾਲੇ ਦਾ ਕੀਤਾ ਜਾਵੇਗਾ। ਨਾਲ ਪੰਮ ਵਰਗੇ, ਗੋਪੀ ਕੜਿਆਣੇ ਵਾਲਾ, ਪੀਪੀ ਕੜਿਆਣੇ ਵਾਲਾ। ਹੁਣ ਚਾਰਾਂ ਦੇ ਵਿੱਚੋਂ ਜਿਹੜੇ ਪਿੰਡ ਦਾ ਪ੍ਰਤਾਪ ਝੋਟੀ ਦਾ ਮੱਲ ਹੈ, ਜਿਹੜੇ ਪਿੰਡ ਦਾ ਖੁਸ਼ੀ ਝੋਟੀ ਦਾ ਮੱਲ ਹੈ, ਉਹ ਪਿੰਡਾਂ ਦੀ ਟੀਮ ਖੇਡ ਰਿਹਾ ਹੈ। ਪਰ ਦੂਜੇ ਪਾਸੇ ਰਾਮਾ ਫਤਿਹਗੜ੍ਹ ਮੀਆਂ ਸਾਹਿਬ ਦਾ ਸਰਪੰਚ ਸਾਹਿਬ ਬਾਰੇ ਕਰਦੇ ਹੈ। ਨੰਬਰ ਜਾਫੀਆਂ ਦੇ ਹਿੱਸੇ। ਗੁਰਦੇਸ਼ਾ ਸਾਹਿਬ ਜੀ, ਰੇਡ ਕਿਹਨੇ ਪਾਉਣੀ ਹੈ?
Raid, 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 point, point. ਇਧਰਲੇ ਪਾਸੇ ਆਕਾਸ਼ ਵੀਰ ਕਹਿੰਦਾ ਨਜ਼ਾਰਾ ਪੱਥਰ ਜੱਟ ਬਣਾ ਇੰਦਰਪਾਲ ਦੇ ਨਾਲ।
ਕਰਦੇ ਆ। ਨੰਬਰ ਕਿਹਦੇ ਵੱਲ ਹੋਵੇਗਾ? ਰੈਫਰੀ ਦਾ ਫੈਸਲਾ ਜਿਹਦੇ ਵੱਲ ਹੋਵੇਗਾ, ਨੰਬਰ ਉਹਦੇ ਵੱਲ ਹੋਵੇਗਾ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਰੀਤਾ ਲਾ ਕੇ ਜੱਟ ਜਿੱਥੇ ਤੋੜਦੇ ਗਰੂਰ ਨੀ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨੀ, ਇਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਣੀ ਜ਼ਰੂਰ ਨਹੀਂ। ਕਨੇਚ ਦਾ ਖੇਡ ਮੇਲਾ ਹੈ, ਦੁਨੀਆ 'ਚ ਮਸ਼ਹੂਰ ਨਹੀਂ। ਜੋਤ ਚੱਕਰ ਵਾਲਾ ਚੋਟੀ ਦਾ ਨੰਬਰ ਜੁੜ ਗਿਆ। ਪੰਜ ਸਾਹਿਬ ਜੀ, ਪੰਮਾ ਫੇਰ।
ਆਓ ਪੰਮਾ ਆਈ, ਵੱਡਾ ਧੰਨਵਾਦ ਆ ਬੱਬੀ ਸਾਨ ਮਲਾਦ ਵਾਲਾ ਦਾ ਧੰਨਵਾਦ ਆ, ਬੜਾ ਪਿਆਰ ਆ ਪੱਤਰਕਾਰਾਂ ਦੇ ਨਾਲ। ਏ ਗੱਗੀ ਗੁੱਜਰ, ਗੱਗੀ ਗੁੱਜਰ, ਥੋੜੀ ਚੋਟ ਹੈ, ਵਾਹਿਗੁਰੂ ਮਿਹਰ ਕਰੇ, ਪ੍ਰਮਾਤਮਾ ਮਿਹਰ ਕਰੇ ਇਹਨਾਂ ਖਿਡਾਰੀਆਂ ਦੇ ਸਿਰ ਦੇ ਉੱਪਰ। ਪੰਮਾ ਜੀ ਦੇਖਿਓ।
ਨੇ ਸੁੱਖਾ ਘਲੋਟੀ ਵਾਲਾ ਲੱਗਿਆ ਹੋਇਆ ਹੈ, ਪੰਮ ਕੜਿਆਣੇ ਵਾਲਾ, ਪੀਪੀ ਕੜਿਆਣੇ ਵਾਲਾ, ਪਰ ਗੋਪੀ ਹੈ, ਸਿੱਖੀ ਸਰੂਪ ਦੇ ਵਿੱਚ ਖੇਡਦਾ ਹੈ। ਇਹਨੇ ਮਜਾਲੀਆਂ ਤੋਂ ਮੋਟਰਸਾਈਕਲ ਵੀ ਜਿੱਤਿਆ ਹੈ। ਇਹ ਵੀ ਚੋਟੀ ਦਾ ਮੱਲ ਬਣ ਗਿਆ ਹੈ, ਪਰ ਜੋਤ ਚੋਟੀ ਦਾ ਨੰਬਰ।
ਇਹ ਲਾਲੀ ਸੁਰਮੂ ਗੁੱਜਰ, ਗੱਗੀ ਗੁੱਜਰ ਆਸੂ ਜਾਂ ਫਿਰ ਕੌਣ ਕਰਦਾ ਕਮਾਲ ਮੇਰੇ ਦੋਸਤੋ? ਜੱਸ ਬਣਾ ਦੇਣਾ ਇੰਦਰਪਾਲ ਦੇ ਨਾਲ, ਆਕਾਸ਼ਪ੍ਰੀਤ ਦੇ ਨਾਲ ਕਹਿੰਦੇ ਯਾਰੀ ਪੱਕੀ ਆ। ਐਸਐਚਓ ਸਾਹਿਬ ਪੁੱਜੇ ਉਹਨੇ ਜੀਆਂ, ਧੰਨਵਾਦ ਆ। ਆਹ ਪਈ ਕਬੱਡੀ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਮੁਕਾਬਲਾ ਤੇਜ਼ ਬੰਤ ਹੋਣੀ ਆਨੰਦ ਮਾਣਦੇ ਨੇ, ਸੁੱਖੀ ਹੋਣੀ ਆਹ ਵਿੱਕੀ ਹੋਣੀ ਸਾਡੇ ਵੀਰ ਨੇ। ਮਨਪ੍ਰੀਤ ਪੰਚਰਾਂ ਦਾ ਵਿਸ਼ੇਸ਼ ਤੌਰ ਤੇ ਗੁਰਜੀਤ ਸਿੰਘ ਜੀ ਕਾਲਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ। ਪਾਂਡੀ ਬਾਈ ਹੋਣਾ ਦਾ ਧੰਨਵਾਦ ਆ। ਲਓ ਪਈ ਕੀ ਕਬੱਡੀ ਇਧਰਲੇ ਪਾਸੇ ਆਨੰਦਪੁਰੀਆ ਕਹਿੰਦੇ ਰੌਸ਼ਨ ਕਬੱਡੀ ਪਾ ਰਿਹਾ ਸੁੱਖਾ ਪਿੰਡ ਘਲੋਟੀ ਦਾ ਜਾਫੀ ਪੂਰਾ ਚੋਟੀ ਦਾ।
ਆਹ ਮੁੰਡੇ ਨੂੰ ਅੱਜ ਵੱਡਾ ਸਨਮਾਨ ਮਿਲਣਾ ਵੱਡੀ ਟਰੋਫੀ ਦੇ ਨਾਲ, ਗੱਗੀ ਪੜਾਲਕੇ ਦਾ ਨਾਲ ਮਾਮ ਗੁੱਜਰ ਵੀ ਆਹ ਮੁੰਡੇ ਦਾ ਵੱਡਾ ਸਨਮਾਨ ਕਰਨਾ ਅੱਜ ਦੀ ਖੇਡ ਮੇਲੇ। ਚਾਰ ਤਿਆਰ ਹੈ, ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਬੱਲੇ ਬੱਲੇ ਕਰਵਾਵੇਗਾ? ਸਰਦਾਰ ਮਨਜੋਤ ਸਿੰਘ ਝੱਜ ਸਾਹਿਬ ਸਰਪੰਚ ਪਿੰਡ ਮੇਦਪੁਰ ਤੋਂ ਵੀ ਪੁੱਜ ਗਿਆ ਹੈ। ਇਹਨਾਂ ਦਾ ਵੀ ਧੰਨਵਾਦ ਹੈ। ਪਰ ਸਾਹਮਣੇ ਰੇਡ ਹੈਪੀ ਖਾਸ ਕਲਾਂ ਦੀ ਧਰਤੀ ਦਾ ਜੱਫਾ ਲਾਉਣ ਦਾ ਯਤਨ।
ਅੰਮ੍ਰਿਤਪਾਲ ਸਿੰਘ ਗੱਗੀ ਕਬੱਡੀ ਕਰਾਏਗਾ ਅੱਜ ਰਾਜਵੀਰ ਰਾਜੇ ਵੱਲੋਂ ਤੇ ਆਕਾਸ਼ ਭੰਡਾਲ ਵੱਲੋਂ ਛੇ ਫੁੱਟੇ ਕੱਪ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ। ਲਓ ਜੋਤ ਚੱਕਰ ਵਾਲਾ ਮੇਰੇ ਵੀਰੋ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ। ਆਪਣੇ ਕੋਲ ਸਮਾਂ ਬਚ ਜਾਣਾ। ਲੁਧਿਆਣਾ ਮੇਰੇ ਕੋਲ ਲੀਗ ਦੀ ਟੀਮ ਵੱਲੋਂ ਬੇਨਤੀ ਹੈ ਸਾਡੀ ਸਪੋਰਟਸ ਕਲੱਬ ਨੂੰ ਵੀ ਆਪਾਂ ਮੈਚ ਕੰਟੀਨਿਊ ਰੱਖੀਏ। ਖੇਡ ਮੈਦਾਨ ਦੇ ਵਿੱਚ ਪਈ ਸੀ ਕਬੱਡੀ ਪੰਮੇ ਦੀ, ਗੱਗੀ ਗੁੱਜਰ ਕਹਿੰਦੇ ਮੋਟਰਸਾਈਕਲ ਜਿੱਤਣ ਦੀ ਦੌੜ ਦੇ ਵਿੱਚ ਆ। ਅੱਜ ਇਲਾਕੇ ਦਾ ਮੇਲਾ, ਇਲਾਕੇ ਦਾ ਮੇਲਾ। ਏ ਦੂਜੇ ਪਾਸੇ, ਦੂਜੇ ਪਾਸੇ ਜੱਸ ਕਰਦਾ ਟਰਾਈ, ਮੁਕਾਬਲਾ ਮੁਕਾਬਲਾ ਮੁਕਾਬਲਾ, ਚੋਟੀ ਦਾ ਟੱਕਰ ਸਿਰੇ ਦੀ।
ਨੰਬਰ ਜਾਫੀ ਨੇ ਇੱਥੇ ਹੁਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮਦੀ ਏ, ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਏ। ਇੱਕੋ ਜਿਹੇ ਸਰੀਰ, ਇੱਕੋ ਜਿਹੀਆਂ ਨਿੱਕਰਾਂ, ਪਰ ਇੱਕ ਰੇਡ ਅਮਰਤ ਕਨੇਜ ਵਾਲੇ ਦੇ ਨਾਲ ਆਹ ਮੁੰਡੇ ਦੀ ਫੱਟੇ 'ਚ ਗੱਡੇ ਕਿੱਲ ਵਰਗੀ ਆ ਰਹੀ ਹੈ। ਮਾਣ ਕਰਦਾ ਗੱਗੀ ਭੜਾਲ, ਪਰ ਸਾਹਮਣੇ ਆਸ਼ੂ ਪੰਮਿਆਂ ਵਾਲਾ ਵੱਡਾ ਸਨਮਾਨ।
ਵਿਚਕਾਰ ਕਹਿੰਦੇ ਸੁੱਖਾ ਲੱਗਿਆ ਹੋਇਆ, ਸੁੱਖੇ ਦੇ ਨਾਲ ਮੁਕਾਬਲਾ। ਰਾਮਾ ਕਹਿੰਦਾ ਵੀ ਪੁਆਇੰਟ ਸਿਰਾਂ ਵਾਲਾ ਪੰਮਾ ਕਬੱਡੀ ਪਾ ਰਿਹਾ, ਬੜਾ ਸਪੀਡੀ ਆ, ਬੜਾ ਸਪੀਡੀ ਆ, ਘੱਟ ਹੀ ਜੱਫੇ ਖਾਂਦਾ ਟੌਪ ਟੌਪ ਦੇ ਮੇਲਿਆਂ ਦੇ ਉੱਤੇ, ਘੱਟ ਹੀ ਜੱਫੇ ਖਾਂਦਾ। ਪਰ ਦੇਖਾਂਗੇ ਗੱਗੀ ਗੁੱਜਰ ਹੈ ਰਾਦਾ, ਹੈ ਰਾਦਾ, ਹੈ ਰਾਦਾ, ਹੈ ਰਾਦਾ, ਇਲਾਕਾ ਇਲਾਕਾ ਏ ਉਧਰ ਗੁੱਜਰਾਂ ਵਾਲਾ ਆਓ ਜਾਂਦਾ।
ਆਓ ਆਓ ਜਾਂਦਾ ਬੌਂਕੜ ਗੁੱਜਰ, ਪੰਮਾ ਬੌਂਕੜਾਂ ਵਾਲਾ ਹੈ। ਕਦੇ ਪਠਾਨ ਦੇ ਚਰਚੇ, ਕਦੇ ਪੰਮੇ ਦੇ ਚਰਚੇ, ਦੋ ਵੀਰ ਕਬੱਡੀ ਖੇਡਦੇ ਆ, ਪਰ ਰੋਸ਼ਨ ਗੁੱਜਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਪੀਤੀ ਕੜਿਆਣੇ ਵਾਲਾ ਇਹ ਵੀ ਸਿਰੇ ਸਿਰੇ ਦੇ ਡੱਕਦਾ, ਖਰੇ ਖਰੇ ਰੱਖਦਾ ਲਾ।
ਟੱਕਰ ਸਿਰੇ ਦੀ ਗੱਗੀ ਗੁੱਜਰ, ਗੱਗੀ ਗੁੱਜਰ, ਏ ਟੱਕਰ ਸਿਰੇ ਦੀ ਆ। ਆ ਜਾਫ ਲੈਣ ਨੇ ਕਹਿੰਦੇ ਸਿਰਾ ਕੀਤਾ ਹੋਇਆ ਪੰਜਾਬ ਦੇ ਕਬੱਡੀ ਕੱਪਾਂ ਉੱਤੇ।
ਆਓ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆਓ ਲੱਗਿਆ ਜ਼ੋਰ ਚੋਬਰਾਂ ਦਾ, ਅੱਡੀ ਚੋਟੀ ਵਾਲਾ ਮੇਰੇ ਮਿੱਤਰੋ, ਲੱਗਿਆ ਜ਼ੋਰ ਹੰਬੇ ਦੂਰ ਦੇ ਦਰਮਿਆਨ, ਪਰ ਨੰਬਰ ਜਾਫੀਆਂ ਵਧਿਆ ਹੋਇਆ ਹੈ। ਚਾਰ ਤਿਆਰ ਨੇ, ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚਿਬਦਾ, ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ।
ਆ ਚੜੀ ਜਵਾਨੀ ਗਰਮ ਖੂਨ ਲਲਕਾਰੇ। ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ? ਸੁਰਮੂ ਗੁੱਜਰ ਹੈ ਰਾਦਾ ਜਾਂ ਫਿਰ ਗੱਗੀ ਗੁੱਜਰ ਜੱਸ ਵਰਗੇ? ਆਓ ਵੇਖਾਂਗੇ ਆਸੂ ਵਰਗੇ ਕੌਣ ਕਮਾਲ ਕਰਦਾ। ਟੱਕਰ ਸਿਰੇ ਦੀ, ਘੁੰਡੀ ਅੜ ਗਈ, ਘੁੰਡੀ ਅੜ ਗਈ। ਗੱਗੀ ਗੁੱਜਰ, ਗੱਗੀ ਗੁੱਜਰ।
ਏ ਆਓ ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ ਐ ਦੁੱਖ ਤੋੜਦੇ ਐ, ਸਿਰੇ ਸਿਰੇ ਦੇ ਮੁੰਡੇ ਐ, ਪਰ ਸਾਹਮਣੇ ਪੈਂਦੀ ਕਬੱਡੀ ਤੇ ਸੁੱਖੇ ਨੂੰ ਅੱਜ ਵੱਡਾ ਕਾਚਰ ਕਬੱਡੀ ਪਾ ਰਿਹਾ ਹੈ। ਲੈ ਵੀ ਹੈਨ ਕਹਿੰਦੇ ਹਾਸ ਕਲਾ ਵਾਲਾ ਜਾਂ ਸੁਰਮੂ ਗੁੱਜਰ, ਆਸ਼ੂ ਨਾਲ ਦਾ ਸਾਥੀ ਖਿਡਾਰੀ। ਆਓ ਆਸ਼ੂ ਇਸ ਵੇਲੇ ਕਰਾਉਂਦਾ ਬੱਲੇ ਬੱਲੇ, ਭੱਜਿਆਂ ਨੂੰ ਇੱਕੋ ਜਿੱਕੇ ਬਾਣ ਮਿੱਤਰੋ, ਅੱਜ ਟੱਕਰੇ ਨੇ ਸੰਗੀਰੇ।
ਲਓ ਜੋਤ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਜੋਤ ਦੀ ਪਈ ਸੀ ਕਬੱਡੀ ਹੈ। ਤਿੰਨ ਜੱਫੇ ਕਹਿੰਦੇ ਗੱਗੀ ਗੁੱਜਰ ਦੇ ਹੁਣ ਤੱਕ ਮੈਚ ਦੇ ਵਿੱਚ ਲਾ ਦਿੱਤੇ ਨੇ। ਐਨ ਮੈਚ ਇੰਟਰਸਟਿੰਗ ਬਣਿਆ ਹੋਇਆ। ਚੋਟੀ ਦੀ ਟੱਕਰ ਆ, ਸਿਰੇ ਦੀ ਟੱਕਰ ਆ। ਗੋਪੀ।
ਕੜਿਆਣੇ ਵਾਲਾ ਏ ਜੋਤ ਚੱਕਰ ਵਾਲਾ ਇੱਕ ਪਾਸੇ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ।
ਜਾਂ ਮੰਤਰੀ ਹੋਣਾ ਜੀ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਵਿੱਕੀ ਸਰਪੰਚ ਜੀ ਹੋਣਾ ਦੇ ਵੱਲੋਂ ਠੋਕ ਵਜਾ ਕੇ ਮੰਤਰੀ ਸਾਹਿਬ ਹੋਣਾ ਦਾ ਵੱਡਾ ਧੰਨਵਾਦ ਕਰਦੇ ਆ। ਇੱਕ ਬਹੁਤ ਵੱਡੀ ਹਾਜ਼ਰੀ ਲੈ ਕੇ ਅੱਜ ਦੇ ਖੇਡ ਮੇਲੇ ਦੇ ਉੱਪਰ ਪੁੱਜੇ ਆ ਵਿੱਕੀ ਸਰਪੰਚ ਸਾਹਿਬ ਹੋਣਾ ਦੇ ਵੱਲੋਂ ਐਮਐਲਏ ਸਾਹਿਬ ਹੋਣਾ ਦਾ ਵੱਡਾ ਧੰਨਵਾਦ। ਪਰ ਸਾਹਮਣੇ ਪੰਮਾ ਕਬੱਡੀ ਕਬੱਡੀ ਕਰਦਾ ਹੋਇਆ ਹੈ ਤੇ ਦੂਜੇ ਪਾਸੇ ਗੱਗੀ ਗੁੱਜਰ। ਇਹ ਚੁੰਡੀ ਦੇ, ਇਹ ਚੁੰਡੀ ਦੇ, ਇਹ ਚੁੰਡੀ ਦੇ ਯਾਰ ਨੰਬਰ ਹੋਏ ਸਿਰਾ।
ਏ ਗੱਗੀ ਗੁੱਜਰ, ਗੱਗੀ ਗੁੱਜਰ ਇੱਥੋਂ ਭੱਜ ਜਾਊ ਜਾਂ ਨਹੀਂ? ਇਹ ਟੱਕਰ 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 ਟੱਕਰ, ਓ ਤੀਜੇ ਤੋਂ ਚੌਥਾ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ।
ਆਓ ਕਮਾਲ।
ਭਾਵੇਂ ਮਾਂ ਇੱਕ ਨਹੀਂ ਦੋਨੋਂ ਭਰਾਵਾਂ ਦੀ, ਬੌਕਰ ਗੁੱਜਰਾਂ ਦਾ ਪੰਮਾ ਤੇ ਗੱਗੀ ਗੁੱਜਰ, ਪਰ ਭਰਾਵਾਂ ਤੋਂ ਵੱਧ ਕੇ ਪਿਆਰ ਆ। ਅੱਜ ਵੱਖੋ ਵੱਖਰੀਆਂ ਟੀਮਾਂ ਦੇ ਵਿੱਚ ਵੰਡੇ ਹੋਏ ਨੇ। ਟੱਕਰ ਸਿਰੇ ਦੀ ਹੈ। ਯਾਨੀ ਪੰਮਿਆ ਮੁਬਾਰਕਬਾਦ ਹੈ ਗੱਗੀ ਦੇ ਲਈ ਵੀ, ਤੇਰੇ ਲਈ ਵੀ, ਦੁਨੀਆ ਦੇ ਟੌਪ ਦੇ ਬੰਦੇ ਯਾਰੋ ਨੇ। ਅਗਲੀ ਕਬੱਡੀ ਕਹਿੰਦੇ ਆ ਮਾਮ ਗੁੱਜਰ ਪਾਉਣ ਦੇ ਲਈ ਵਾਧਾ ਹੋਇਆ ਸੁਰਮੂ ਗੁੱਜਰ। ਆਕਾਸ਼ ਹੋਣਾ ਵੱਲੋਂ ਵੱਡੇ ਕੱਪ ਦੇ ਨਾਲ ਮਾਨ ਸਨਮਾਨ ਸਾਡੇ ਅੰਮ੍ਰਿਤਪਾਲ ਗੱਗੀ ਦਾ ਕੀਤਾ ਜਾਣਾ। ਪ੍ਰਸਿੱਧ ਕਬੱਡੀ ਖਿਡਾਰੀ ਹੈ, ਅਨੰਦਪੁਰ ਦੀ ਟੀਮ ਦੇ ਲਈ ਖੇਡਦਾ ਲੰਮੇ ਸਮੇਂ ਤੋਂ ਜੋਤ ਦੀ।
ਕੁਝ ਜ਼ਰੂਰੀ ਰੁਝੇਵੇਂ ਨੇ ਤੇ ਮੈਂ ਮੰਤਰੀ ਸਾਹਿਬ ਦੇ ਅੱਗੇ ਸਿਰਫ ਸਪੋਰਟਸ ਕਲੱਬ ਵੱਲੋਂ ਦੋ ਕੀ ਮੰਗਾਂ ਨੇ, ਬਾਕੀ ਮੰਤਰੀ ਸਾਹਿਬ ਨੇ ਆਪੇ ਸਾਰੀਆਂ ਮੰਗਾਂ ਮੰਤਰੀ ਸਾਹਿਬ ਨੂੰ ਪਤਾ ਹੀ ਆ। ਇੱਕ ਤਾਂ ਇੰਡੋਰ ਸਟੇਡੀਅਮ ਦੀ ਮੰਗ ਆ ਮੰਤਰੀ ਸਾਹਿਬ ਲਈ ਤੇ ਇੱਕ ਆਪਣਾ ਜਿਹੜਾ ਗਰਾਊਂਡ ਆ ਬੜਾ ਵਧੀਆ ਬਣਿਆ ਹੋਇਆ, ਇਹਦੇ ਆਲੇ ਦੁਆਲੇ ਇੰਟਰਲੋਕ ਲਵਾਉਣੇ ਆ ਅਸੀਂ।
ਉਸ ਤੋਂ ਬਾਅਦ ਪਾਉਣੀ ਆ ਕਿਹਦੀ ਬੈਟ ਪਾਉਣੀ ਆ ਪਿੰਡ ਵਾਲੇ ਦੀ?
ਜੋ ਵੀ ਲੇਡੀਜ਼ ਦਾ ਜੈਂਟਸ ਇੱਥੇ ਸੈਰ ਕਰਨ ਆਉਂਦੇ ਆ ਤਾਂ ਜਦੋਂ ਲੋੜ ਹੁੰਦੀ ਆ ਤਾਂ ਵਿੱਚ ਗਰਾਊਂਡ ਦੇ ਵੜਦੇ ਆ, ਤਾਂ ਅਸੀਂ ਚਾਹੁੰਦੇ ਆ ਵੀ ਮੰਤਰੀ ਸਾਹਿਬ ਇਹ ਸਾਡੀਆਂ ਜੋ ਦੋ ਮੰਗਾਂ ਨੇ ਇਹਨਾਂ ਨੂੰ ਜ਼ਰੂਰ ਇਹਨਾਂ ਤੇ ਗੌਰ ਕਰਨਗੇ।
ਕਿਹਦੀ? ਸਰ- ਸਰਪੰਚ ਤਾਂ ਥੱਲੇ ਬੈਠਾ ਹੈ। ਕੌਣ ਸਰਪੰਚ ਆ? ਆਹੋ, ਸੁਧੀਰ ਤਾਂ ਥੱਲੇ ਬੈਠਾ। ਉਹ ਜਿਹੜਾ ਉੱਪਰ ਕੌਣ, ਉਹ ਕੌਣ ਜਿਹੜਾ ਉੱਪਰ ਬੋਲਦਾ?
ਮੈਕ ਓਵਰ ਟੂ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ।
ਅੱਛਾ, ਚਾਹ ਆ ਗਈ।
ਬਹੁਤ ਹੀ ਸਤਿਕਾਰਯੋਗ ਸਾਡੇ।
ਧੰਨਵਾਦ ਜੀ ਮੰਤਰੀ ਸਾਹਿਬ ਦਾ, ਜੋ ਸਾਡੀਆਂ ਡਿਮਾਂਡਾਂ ਸੀਗੀਆਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ।
ਚਾਹ ਚਾਹ ਪੀਣੀ ਆ?
ਹੈਲੋ, ਪਿੰਦਾ ਸਰਪੰਚ ਤੇ ਵਿੱਕੀ ਸਰਪੰਚੀਆਂ ਵੱਲੋਂ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਨਾਲ ਸਮੂਹ ਨਗਰ ਨਿਵਾਸੀ, ਸਮੂਹ ਐਨਆਰਆਈ ਸਪੋਰਟਸ ਕਲੱਬ ਵੱਲੋਂ ਧੰਨਵਾਦ ਆ। ਸਮੁੱਚੀ ਸਤਿਕਾਰਯੋਗ ਸ਼ਖਸੀਅਤਾਂ ਦਾ, ਜੋਬਨ ਤੇ ਸਮਰ ਬਾਈ ਦਾ ਧੰਨਵਾਦ। ਮੈਚ ਦਾ ਸਮਾਂ ਸਮਾਪਤ ਹੈ ਜੀ। ਰਿਜ਼ਲਟ ਕੀ ਰਿਹਾ ਬਾਬਾ ਜੀ?
ਆਨੰਦਪੁਰ ਸਾਹਨੇਵਾਲ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਗਈ ਹੈ।
ਵਧਾਈਆਂ ਰਿੰਕੂ। ਆਨੰਦਪੁਰ ਸਾਹਨੇਵਾਲ ਦਾ ਨਾਂ ਵੀ ਆਉਣ ਲੱਗ ਗਿਆ। ਡੋਡੇ ਵੀ ਉੱਥੇ ਵੱਧ ਵਿਕਦੇ ਆ ਭੈਣ ਚੋ ਆਨੰਦਪੁਰ ਚ।
ਹੁਣ ਮੈਂ ਨਗਰ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ ਤੇ ਕਲੱਬ ਵਾਲੇ ਮੈਂਬਰਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਮੰਤਰੀ ਸਾਹਿਬ ਦਾ ਸਨਮਾਨ ਕਰਨਾ ਤੇ ਨਾਲ ਵੀ ਜਿੰਨੇ ਮੰਤਰੀ
ਅੱਗੇ ਆਏ ਹੋਣਗੇ
ਗੋਗਾ ਕੈਨੇਡਾ,
ਸਾਹਿਬ ਦੀ ਟੀਮ ਆਈ ਆ, ਸਾਰਿਆਂ ਦਾ ਆਪਾਂ ਮਾਣ ਸਨਮਾਨ ਕਰਨਾ। ਸਾਰੇ ਜਾਣੇ ਸਟੇਜ ਦੇ ਮੂਹਰੇ ਆ ਜਾਓ ਪਲੀਜ਼।
ਹੈਲੋ, ਆਹ ਸਾਈਡ ਤੇ
ਦੋਨੋਂ ਟੀਮਾਂ ਦੇ ਲਈ ਗੋਗਾ ਕੈਨੇਡਾ ਜੀ ਉਹਨਾਂ ਦੇ ਵੱਲੋਂ ਇੱਕ ਹਜ਼ਾਰ ਜਿਹੜਾ ਪੁੱਜਦਾ ਹੋਇਆ। ਆਓ ਜੀ
ਇੱਕ ਮਿੰਟ ਜੀ, ਸੁੱਖਾ ਸੁੱਖਾ ਸੁੱਖਾਂ ਦੇ ਮਾਂ ਇੱਧਰ ਆ ਜਾਣ। ਉਧਰੋਂ ਜਸ ਭੰਡਾਰ ਵੱਲੋਂ ਐਮਐਲਏ ਸਾਹਿਬ ਜੀ ਦਾ ਇੱਥੇ ਪੁੱਜਣ ਤੇ, ਰਾਜੀ ਚੇਅਰਮੈਨ ਜੀ ਦਾ ਇੱਥੇ ਪੁੱਜਣ ਤੇ ਜੀ ਆਇਆਂ ਧੰਨਵਾਦ ਆਖਿਆ ਜਾ ਰਿਹਾ ਵਿਸ਼ੇਸ਼
ਪਿੱਛੇ ਨੂੰ, ਪਿੱਛੇ ਨੂੰ ਬੱਚੇ,
ਜਿੰਦਾ ਸਰਪੰਚ ਦੇ ਨਾਲ ਵਿੱਕੀ ਸਰਪੰਚ
ਤੌਰ ਦੇ ਉੱਤੇ।
ਇੱਧਰ ਨੂੰ ਬਾਈ ਜੀ, ਇੱਧਰ ਇੱਧਰ ਚੱਕੋ, ਇੱਧਰ ਚੱਕੋ।
ਜੀ ਹੋਣਾ ਦੇ ਵੱਲੋਂ ਐਮਐਲਏ ਸਾਹਿਬ ਹੋਣਾ ਦਾ ਵਿਸ਼ੇਸ਼ ਤੌਰ ਤੇ ਦਿਲ ਦੀਆਂ।
ਪੰਦਰਾਂ ਮਿੰਟ ਦਾ ਸਮਾਂ, ਪੌਣੇ ਸੱਤ ਵਜੇ ਸਹੀ। ਸਾਡੀ ਫੈਡਰੇਸ਼ਨ ਵਾਲੇ ਵੀਰ ਕਹਿੰਦੇ ਵੀ ਆਪਾਂ ਫਾਈਨਲ ਮੈਚ ਕਰਾਵਾਂਗੇ। ਸੁੱਖਾ ਸੁੱਖਾ ਘਲੋਟੀ, ਸੁੱਖੇ ਘਲੋਟੀ, ਸੁੱਖੇ ਘਲੋਟੀ ਆ ਮਿਲੀ ਇਮਾਮ ਨੂੰ। ਉਧਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਦਾ ਵੱਡਾ ਮਾਣ ਤੇ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਸੁੰਦਰ ਵਾਲਪੇਪਰ ਦੇ ਨਾਲ ਸਮੁੱਚੀ ਖੇਡ ਕਲੱਬ ਦੇ ਵੱਲੋਂ, ਸਮੂਹ ਗ੍ਰਾਮ ਪੰਚਾਇਤ ਦੇ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ। ਅਸੀਂ ਪੁੱਜੇ ਨਾ ਸਾਰੇ ਮੁੱਖ ਮਹਿਮਾਨਾਂ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੱਡਾ ਜਿਹੜਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਹਾਂ, ਉਧਰ ਲਾਈਵ ਸਪੋਰਟਸ ਤੇਰਾਂ ਤੇਰਾਂ ਦੇ ਜਰੀਏ ਅੱਜ ਦਾ ਖੇਡ ਮੇਲਾ ਕਹਿੰਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਲਾਈਵ ਦਿਖਾਇਆ ਜਾ ਰਿਹਾ ਹੈ ਤੇ ਨਾਲ ਬੱਬੀ ਸਾਊਂਡ ਮਲੌਦ ਵਾਲੇ ਵੀਰ ਦਾ ਧੰਨਵਾਦ ਹੈ। ਸਾਰੇ ਖਿਡਾਰੀ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੇ ਸਾਰੇ ਪ੍ਰਬੰਧਕ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਦੋਂ ਤੋਂ ਡੇਟਾਂ ਰੱਖੀਆਂ ਤੇ ਫਿਰ ਮਿਹਨਤ ਕੀਤੀ, ਮਿਹਨਤ ਅੱਜ ਰੰਗ ਲੈ ਕੇ ਆਈ ਹੈ। ਵਿਸ਼ੇਸ਼ ਤੌਰ ਤੇ ਅਸੀਂ ਸਾਰੇ ਇਹਨਾਂ ਉਧਰ ਨਵਰਾਜ, ਮਨਰਾਮ, ਗੁਰਪ੍ਰੀਤ ਸਿੰਘ, ਸਹਿਜਵੀਰ, ਇੰਦਰਵੀਰ, ਕਰਮਜੀਤ ਸਿੰਘ, ਨਵਦੀਪ ਭੰਡਾਲ, ਗੁਰਜੀਤ ਸਿੰਘ ਗੋਗਾ ਕੈਨੇਡਾ, ਰੁਪਿੰਦਰ ਸਿੰਘ, ਰਾਮਪਾਲ ਚੁੱਕੇ, ਹੈਲੋ, ਕੁਲਵਿੰਦਰ ਸਿੰਘ।
ਪ੍ਰਸਿੱਧ ਕਬੱਡੀ ਖਿਡਾਰੀ ਆਨੰਦਪੁਰ ਦੀ ਟੀਮ ਦੇ ਵਿੱਚ ਖੇਡਦਾ ਸਾਡਾ ਵੀਰ, ਪੂਰੀ ਜ਼ੋਰ ਰੱਖੀ ਹੋਈ ਹੈ। ਪੱਕੀ ਕਬੱਡੀ ਖਿਡਾਰੀ ਰਾਜਵੀਰ।
ਇੱਕ ਮਿੰਟ ਸਰ, ਇੱਕ ਮਿੰਟ। ਹਾਂਜੀ ਹਾਂਜੀ ਬਲਜੀਤ ਭਾਜੀ, ਅੱਜ ਜਿਹੜਾ ਪਿੰਡ ਕਨੇਚ ਦੇ ਵਿੱਚ ਕਬੱਡੀ ਕੱਪ ਕਰਵਾਇਆ ਗਿਆ ਜਿਹੜਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਨਾਲ ਦੋ ਨਾਲ।
ਵੀਰ ਜੀ, ਇਹ ਕਬੱਡੀ ਕੱਪ ਪਿੰਡ ਕਨੇਚ ਦੇ ਵਿੱਚ ਜਿਹੜਾ ਅਸੀਂ ਕਰਵਾ ਰਹੇ ਹਾਂ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਰਵਾ ਰਹੇ ਹਾਂ। ਸਾਡੇ ਜਿਹੜੀ ਅਸੀਂ ਮੋਮੈਂਟੋ ਵੀ ਬਣਾਏ ਨੇ, ਉਹਦੇ ਵਿੱਚ ਵੀ ਜਿਹੜਾ ਅਸੀਂ ਚਿੰਨ੍ਹ ਲਵਾਇਆ ਉਹ ਵੀ ਹੈਗਾ ਨਸ਼ਾ ਭਜਾਓ ਤੇ ਪੰਜਾਬ ਬਚਾਓ। ਤੇ ਸਾਡੇ ਕੋਲ ਹੁਣ ਮੰਤਰੀ ਸਾਹਿਬ ਆਏ ਸੀਗੇ, ਅਸੀਂ ਕਹਿੰਦੇ ਹਾਂ ਵੀ ਪਿੰਡ ਦੀ ਬਿਹਤਰੀ ਲਈ ਉਹਨਾਂ ਜੋ ਡਿਮਾਂਡਾਂ ਅਸੀਂ ਉਹਨਾਂ ਕੋਲ ਰੱਖੀਆਂ ਉਹਨੇ ਉਹਨਾਂ ਨੇ ਉਹ ਡਿਮਾਂਡਾਂ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ। ਮੈਂ ਚਾਹੁੰਦਾ ਵੀ ਇਹੋ ਜਿਹੇ ਖੇਡ ਮੇਲੇ ਹੁੰਦੇ ਰਹਿਣ ਤੇ ਜਵਾ ਜਿਹੜੇ ਨੌਜਵਾਨ ਨੇ ਜਾਂ ਬੱਚੇ ਨੇ, ਇਹਨਾਂ ਨੂੰ ਦੇਖ ਕੇ ਜੇ ਗਰਾਊਂਡ ਦੇ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਤੇ ਜਿਹੜੀ ਆਪਣੇ ਆ ਮੋਬਾਇਲ ਦੀ ਬਿਮਾਰੀ ਆ ਉਹ ਤੋਂ ਬਚੇ ਰਹਿਣਗੇ ਤੇ ਸਿਹਤਯਾਬ ਰਹਿਣਗੇ।
ਕਿਸ ਤਰ੍ਹਾਂ ਦੀ ਜਿਹੜੀ ਡਿਮਾਂਡ ਅੱਜ ਮੰਤਰੀ ਸਾਹਿਬ ਵੱਲੋਂ ਰੱਖੀ ਗਈ ਹੈ?
ਮੰਤਰੀ ਸਾਹਿਬ ਮੂਹਰੇ ਅਸੀਂ ਇੱਕ ਤਾਂ ਇੰਡੋਰ ਜਿੰਮ ਦੀ ਡਿਮਾਂਡ ਰੱਖੀ ਸੀਗੀ ਤੇ ਇੱਕ ਅਸੀਂ ਆ ਚਾਰ ਆਪਣੇ ਜਿਹੜਾ ਗਰਾਊਂਡ ਆ ਉਹਦੇ ਆਲੇ ਦੁਆਲੇ ਇੰਟਰਲੋਕ ਲਾਉਣ ਦੀ ਡਿਮਾਂਡ ਰੱਖੀ ਸੀਗੀ ਤੇ ਬਾਕੀ ਜੋ ਪਿੰਡ ਦੀਆਂ ਜੋ ਸੜਕਾਂ ਨੇ, ਜੋ ਵਿਕਾਸ ਦੇ ਕੰਮ ਨੇ, ਉਹਨਾਂ ਦੀਆਂ ਡਿਮਾਂਡਾਂ ਰੱਖੀਆਂ ਸੀ। ਮੰਤਰੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਜੋ ਵੀ ਤੁਸੀਂ ਡਿਮਾਂਡਾਂ ਰੱਖੀਆਂ ਨੇ ਪਹਿਲ ਦੇ ਆਧਾਰ ਤੇ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਅੱਜ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਸ ਦੇ ਨਾਲ ਨਾਲ ਤਾਸ਼ ਦੇ ਵੀ ਜਿਹੜੇ ਅ, ਖੇਡ ਹੋਏ ਨੇ ਅੱਜ, ਕਿੰਨਵਾਂ ਜਿਹੜਾ ਇਹ ਕਰਵਾਇਆ ਗਿਆ ਅੱਜ?
ਇਹ ਜੀ ਆਪਣਾ ਜਿਹੜਾ ਤੇਰ੍ਹਵਾਂ ਕਬੱਡੀ ਕੱਪ ਆ, ਤੇ ਲਗਾਤਾਰ ਚੱਲਦਾ ਆਉਂਦਾ, ਕਰੋਨਾ ਕਰਕੇ ਕੁਝ ਸਾਲ ਵਿਚਾਲੇ ਮਿਸ ਰਿਹਾ, ਦੁਬਾਰਾ ਤੋਂ ਫਿਰ ਇਹ ਸ਼ੁਰੂ ਹੋ ਗਿਆ। ਜਿਹੜੇ ਤਾਸ਼ ਦੇ ਮੁਕਾਬਲੇ ਵੀ ਹੋਏ ਨੇ, ਤਾਸ਼ ਸੀਪ ਦੇ ਤੇ ਤਾਸ਼ ਦਾਅ ਦੇ, ਸਾਡੇ ਪਿੰਡ ਦੇ ਜਿਹੜੇ ਨੌ ਖੇਡਦੇ ਆ ਤੇ ਬਜ਼ੁਰਗ, ਉਹਨਾਂ ਕਰਕੇ ਸਾਨੂੰ ਤਾਸ਼ ਸੀਪ ਦੇ ਤੇ ਦਾਅ ਦੇ ਮੁਕਾਬਲੇ ਵੀ ਰੱਖਣੇ ਪਏ। ਉਹਨਾਂ ਦੀ ਡਿਮਾਂਡ ਸੀਗੀ ਵੀ ਸਾਡਾ ਵੀ ਐਂਟਰਟੇਨਮੈਂਟ ਹੋ ਜਾਊਗਾ ਕਬੱਡੀ ਦੇ ਨਾਲ।
ਕਿਸ ਤਰ੍ਹਾਂ ਦੇ ਜਿਹੜੇ ਇਨਾਮ ਆ, ਇਨਾਮ ਵਜੋਂ ਸਨਮਾਨ ਕੀਤਾ ਗਿਆ
ਇਨਾਮ ਜੀ ਜਿਹੜਾ ਹੈਗਾ, ਜਿਹੜਾ ਕਲੱਬ ਦੇ ਇਨਾਮ ਨੇ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਆ, ਤੇ ਜਿਹੜਾ ਤਾਸ਼ ਸੀਪ ਦਾ ਸੀਗਾ ਉਹ ਇਕੱਤੀ ਸੌ ਤੇ ਇੱਕੀ ਸੌ ਸੀਗਾ। ਜਿਹੜੀ ਇੱਕ ਤਾਸ਼ ਦਾਅ ਦਾ ਮੁਕਾਬਲਾ ਸੀਗਾ ਉਹਦੇ ਚਲੋ ਪਿੰਡ ਵਾਲੇ ਸੀ, ਉਹ ਪੰਦਰਾਂ ਸੌ ਤੇ ਗਿਆਰਾਂ ਸੌ ਰੁਪਏ ਦਾ ਇਨਾਮ ਸੀ।
ਜੀ? ਤੇ ਇਸ ਮੌਕੇ ਤੇ ਕਿਸ ਤਰ੍ਹਾਂ ਦਾ ਮੈਸੇਜ ਦਿਓਗੇ, ਜਿਸ ਤਰ੍ਹਾਂ ਖਿਡਾਰੀਆਂ ਵੱਲੋਂ ਕਿਹੜੇ ਕਿਹੜੇ ਖਿਡਾਰੀ ਇੱਥੇ ਪਹੁੰਚੇ ਨੇ ਅੱਜ, ਉਹਨਾਂ ਨੂੰ ਕੀ ਕਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਜਦੋਂ ਵੱਧ ਤੋਂ ਵੱਧ ਖਿਡਾਰੀ ਆਪਣੇ ਕੋਲ ਇੱਥੇ ਨਾਮੀ ਖਿਡਾਰੀ ਪਹੁੰਚੇ ਆ, ਤੁਸੀਂ ਦੇਖੇ ਆ ਅਨੰਦਪੁਰ ਸਾਹਨੇਵਾਲ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਆ। ਮੇਰੇ ਆਪਣੇ ਪਿੰਡ ਦੇ ਜਿਹੜੇ ਗੁੱਜਰਾਂ ਦੇ ਮੁੰਡੇ ਆ, ਮੇਰੀ ਮੋਟਰ ਦੇ ਕੋਲ ਰਹਿੰਦੇ ਆ, ਚਲੋ ਪਹਿਲਾਂ ਅਨੰਦਪੁਰ ਰਹਿੰਦੇ ਸੀਗੇ ਉਹ, ਹੁਣ ਇੱਥੇ ਰਹਿੰਦੇ ਆ।
ਮੈਡਮ ਮੈਂ ਕਰਨਾ ਮੈਂ ਕਰਦਾ, ਇੱਕ ਮਿੰਟ ਰੁਕੋ।
ਬਹੁਤ ਵਧੀਆ ਉਹਨਾਂ ਨੇ ਆਪਣੇ ਜੌਹਰ ਦਿਖਾਏ ਆ। ਮਲੇਰਕੋਟਲਾ ਲੁਧਿਆਣਾ ਲੀਗ ਦੀਆਂ ਜਿਹੜੀਆਂ ਸੋਲਾਂ ਟੀਮਾਂ ਆਪਾਂ ਵਧੀਆ ਟੀਮਾਂ ਸੱਦੀਆਂ ਸੀਗੀਆਂ, ਇਹਨੂੰ ਦੇਖ ਕੇ ਜਿਹੜੇ ਸਾਡੇ ਪਿੰਡ ਦੇ ਬੱਚੇ ਆ ਉਹ ਵੀ ਖੇਡਾਂ ਦੇ ਨਾਲ ਜੁੜਨਗੇ ਤੇ ਨਸ਼ੇ ਤੋਂ ਦੂਰ ਰਹਿਣਗੇ।
ਨਸ਼ਾ ਸੰਬੰਧੀ ਜਿਹੜੀ ਛੋਟੀ ਪਨੀ- ਪਨੀਰੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਛੋਟੀ ਪਨੀਰੀ ਨੂੰ ਮੈਂ ਕਹਿਣਾ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ ਤੇ ਮੋਬਾਇਲ ਦੀ ਬਿਮਾਰੀ ਤੋਂ ਤੇ ਆ ਜਿਹੜੀ ਨਸ਼ਿਆਂ ਦੀ ਬਿਮਾਰੀ ਆ ਇਹ ਤੋਂ ਬਚੇ ਰਹੋ।
ਨਸ਼ਿਆਂ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਜੇ ਆਪਾਂ ਗਰਾਊਂਡ ਦੇ ਨਾਲ ਜੁੜਾਂਗੇ, ਇੱਕ ਤਾਂ ਮੋਬਾਇਲ ਦੀ ਬਿਮਾਰੀ ਆ ਜਿਹੜੀ ਉਹ ਤੋਂ ਬਚਾਂਗੇ, ਤੇ ਇੱਕ ਜਿਹੜਾ ਆਪਾਂ ਜਦੋਂ ਵੀ ਗਰਾਊਂਡ ਨਾਲ ਜੁੜਾਂਗੇ ਸਿਹਤਯਾਬ ਰਵਾਂਗੇ ਤਾਂ ਖੇਡਾਂਗੇ, ਆਪਾਂ ਨੈਸ਼ਨਲ ਵੀ ਖੇਡ ਸਕਦੇ ਹਾਂ, ਠੀਕ ਨਹੀਂ? ਕੁਛ ਬੰਦੇ ਬੱਚੇ ਫਿਰ ਇੰਟਰਨੈਸ਼ਨਲ ਖਿਡਾਰੀ ਵੀ ਬਣ ਸਕਦੇ ਆ। ਜੇ ਗਰਾਊਂਡ ਦੇ ਵਿੱਚ ਆਵਾਂਗੇ ਤਾਂ ਹੀ ਆਪਾਂ ਇਹ ਮੰਤਵ ਜਿਹੜੇ ਉਹਨਾਂ ਨੂੰ ਪੂਰੇ ਕਰ ਸਕਾਂਗੇ।
ਕਾਫੀ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਖੇਡ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਜੋੜਿਆ ਵੀ ਜਾ ਰਿਹਾ ਵਾ।
Thank you.
ਹੁਣ ਤੱਕ ਕਿਸ ਤਰ੍ਹਾਂ ਦੇ ਬੱਚੇ ਜਿਹੜੇ ਆ, ਕਿਸ ਤਰ੍ਹਾਂ ਕਨੇਚ ਦੇ ਵਿੱਚ ਨਿਕਲੇ ਨੇ?
ਤਕਰੀਬਨ ਸਾਡੇ ਕੋਲ ਆਪਣੇ ਅਸੀਂ ਸੋਲਰ ਲਵਾਇਆ ਹੋਇਆ, ਰਾਤ ਨੂੰ ਲਾਈਟਾਂ ਦਾ ਪ੍ਰਬੰਧ ਆ, ਬੱਚੇ ਰਾਤ ਨੂੰ ਆ ਕੇ ਫੁੱਟਬਾਲ ਇੱਥੇ ਖੇਡਦੇ ਆ, ਹਾਕੀ ਖੇਡਦੇ ਆ, ਠੀਕ ਨਹੀਂ? ਉਹਨਾਂ ਲਈ ਵਿਸ਼ੇਸ਼ ਉਪਰਾਲੇ ਅਸੀਂ ਕਰਦੇ ਆ, ਕਿੱਟਾਂ ਵਗੈਰਾ ਵੀ ਵੰਡਦੇ ਆ। ਤੁਹਾਨੂੰ ਪਤਾ ਤੁਸੀਂ ਅੱਗੇ ਵੀ ਆਉਂਦੇ ਤੇ ਟੀ ਸ਼ਰਟਾਂ, ਫੁੱਟਬਾਲਾਂ ਵਗੈਰਾ ਸਾਡੇ ਜੱਸਾ ਮਾਸਟਰ ਜੀ ਨੇ ਜਿਹੜੇ ਉਹਨਾਂ ਵੱਲੋਂ ਜਾਂ ਸਾਡੇ ਐਨ ਆਰ I ਵੀਰ ਨੇ, ਸਾਰੇ ਜਿੰਨੇ ਵੀ ਸਪੋਰਟਰ ਨੇ ਸਾਡੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਉਹਨਾਂ ਵੱਲੋਂ ਜਿਹੜੀ ਵੀ ਅਸੀਂ ਡਿਮਾਂਡ ਰੱਖਦੇ ਹਾਂ ਇਸ ਪਿੰਡ ਵੱਲੋਂ ਐਨ ਆਰ I ਵੀਰਾਂ ਨੂੰ, ਉਹ ਪਹਿਲ ਦੇ ਆਧਾਰ 'ਤੇ ਸਾਨੂੰ ਫੰਡ ਭੇਜ ਦਿੰਦੇ ਆ ਤੇ ਅਸੀਂ ਉਹ ਫੰਡ ਦੇ ਨਾਲ ਜੋ ਬੱਚੇ ਸੌ ਡੇਢ ਸੌ ਬੱਚਾ ਸਾਡੇ ਗਰਾਊਂਡ ਦੇ ਵਿੱਚ ਡੇਲੀ ਆਉਂਦਾ, ਉਹਨਾਂ ਦੀ ਜੋ ਵੀ ਡਿਮਾਂਡ ਹੁੰਦੀ ਆ ਅਸੀਂ ਉਹ ਪੂਰੀ ਕਰਦੇ।
ਸਰਪੰਚ ਸਾਹਿਬ ਮਨੀ ਸੇਖੋਂ।
ਇੱਕ ਮਿੰਟ, ਪੰਜ ਸੌ ਰੁਪਿਆ ਜੀਤ ਸਿੰਘ ਭੰਡਾਲ ਵੱਲੋਂ, ਰਣਜੀਤ ਸਿੰਘ ਭੰਡਾਲ ਵੱਲੋਂ। ਕਿਹਨਾਂ ਨੂੰ ਪੰਜ ਸੌ? ਗੁਰਮੀਤ ਮੰਡੀਆਂ ਪੱਤਰਕਾਰ ਸਿਆੜ, ਡਾਕਟਰ ਧਰਮਿੰਦਰ ਜੀ ਰਾਜਗੜ੍ਹ ਵਾਲੇ, ਮਨੂ ਆਸਟ੍ਰੇਲੀਆ, ਤੇ ਨਾਲ ਸਾਡੇ ਬੜੇ ਪਿਆਰੇ ਵੀਰ ਨੇ ਸਰਦਾਰ ਸੰਤੋਖ ਸਿੰਘ ਜੀ, ਤੇ ਸਾਰੇ ਬਲਜੀਤ ਹੁਣੀ, ਤੇਜਵੰਤ ਹੁਣੀ ਨਾਲ ਨੇ, ਸਾਡੇ ਵੀਰ ਨੇ ਮਨਪ੍ਰੀਤ ਪੰਚ ਹੁਣੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।
ਮਨੂ ਘਲੋਟੀ, ਗੁਰਮੀਤ ਮੰਡੀਆਂ, ਇਹ ਬਾਈ ਪਿੰਦਾ ਖੱਟੜਾ ਜੀ, ਸੀਰਾ ਜਰਗੜੀ ਜੀ, ਬਾਈ ਜੀ।
ਜਿਨ੍ਹਾਂ ਦੇ ਰਿਸ਼ਤੇਦਾਰ ਦੀ ਯਾਦ ਵਿੱਚ ਇਹ ਕੱਪ ਕਰਵਾਇਆ ਜਾਂਦਾ, ਜਿਨ੍ਹਾਂ ਵੱਲੋਂ ਪੱਚੀ ਹਜ਼ਾਰ ਰੁਪਈਆ ਇਸ ਕਲੱਬ ਨੂੰ ਭੇਜਿਆ ਗਿਆ। ਵੀਰੇ, ਆਵਾਜ਼ ਖੋਲ੍ਹਦੀ ਇਸ ਮੈਕ ਦੀ। ਤੇ ਨਾਲ ਹੀ ਸੁਖਦੇਵ ਸਿੰਘ ਸੁੱਖਾ ਪੰਚ, ਜਿਹਨੇ ਗਿਆਰਾਂ ਹਜ਼ਾਰ ਰੁਪਈਆ ਇਸ ਕਲੱਬ ਨੂੰ ਦਿੱਤਾ। ਸਰਦਾਰ ਹਰਵੰਸ ਸਿੰਘ ਬੰਤੀ ਕੈਨੇਡਾ, ਉਹਨਾਂ ਦੇ ਪਰਿਵਾਰ ਦਾ ਕੋਈ ਸਾਹਨੇਵਾਲ। ਸਰਦਾਰ ਅਵਤਾਰ ਸਿੰਘ ਜੀ ਗਗਨੀ ਦੇ ਚਾਚਾ ਜੀ।
ਉਧਰ ਸਰਪੰਚ ਸਾਹਿਬ ਨੱਤ ਪਿੰਡ ਤੋਂ ਵੀ ਆਇਆ ਸਾਡੇ ਮਨੀ ਸੇਖੋਂ ਜੀ, ਪਿਆਰ ਹੈ ਬਲਜੀਤ ਬਾਈ ਉਹਨਾਂ ਦੇ ਨਾਲ, ਉਹਨਾਂ ਦਾ ਵੀ welcome ਹੈ। ਬਾਈ ਜੀ, ਖਿਡਾਰੀ ਕਿਉਂ ਨਹੀਂ ਆ ਰਹੇ? ਬਾਕੀ ਰਹਿੰਦੇ ਸਰਪੰਚ ਵਿੱਕੀ ਕਨੇ
ਇਹਦਾ ਬੜਮੁੱਲਾ ਯੋਗਦਾਨ ਕਲੱਬ ਲਈ ਭੇਜਿਆ ਗਿਆ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ।
ਪਲੇਅਰ ਆਉਣਗੇ ਜੀ ਬਿਨਾਂ ਦੇਰੀ ਤੋਂ, ਬਾਕੀ ਰਹਿੰਦੇ ਪਲੇਅਰ ਬਿਨਾਂ। ਉਧਰ ਐਸਐਚਓ ਸਾਹਿਬ ਆ, ਜਿਹੜੀ ਟੀਮ ਹੁਣ ਨਹੀਂ ਆਈ ਜੀ, ਫਿਰ ਹੁਣ ਚੈੱਕ ਕਰ ਲਿਓ ਗਰੁੱਪ। ਯਾਰ, ਚੰਗੇ ਲੱਗਦੇ ਆਪਾਂ ਲਾਈਵ 'ਚ ਬੋਲਦੇ, ਦੱਸੋ।
ਹਰਿੰਦਰ ਸਿੰਘ ਸੋਨੀ, ਜਗਵੀਰ ਸਿੰਘ, ਆਜੋ ਸਾਰੇ ਜਣੇ। ਸੰਤੋਖ ਸਿੰਘ ਸਿੱਧੂ।
ਆਓ ਭੱਜ ਕੇ ਸੈੱਟ ਲਾਓ ਬਾਈ ਬਣ ਕੇ, ਕਰੋ ਟੀ-ਸ਼ਰਟਾਂ ਪਿੰਡਿਆਂ ਤੋਂ ਦੂਰ, ਫਾਈਨਲ ਮੁਕਾਬਲੇ ਸੈੱਟ ਲਾਓ ਜਲਦੀ ਨਾਲ। ਉਧਰ ਲਾਲੀ ਫੋੜ ਦਾ ਪਿਆਰ ਹੈ ਕਹਿੰਦੇ ਛੀਰੇ ਟਿੰਬਰ ਵਾਲੀਏ ਦੇ ਨਾਲ।
ਅਮਰਜੀਤ ਸਿੰਘ, ਸਾਧੂ ਸਿੰਘ ਬਈ।
ਵੀਰ ਸਾਡੇ ਵਿੱਕੀ ਸਰਪੰਚ ਪ੍ਰਵੀਨ ਬਾਈ।
ਮਨਿੰਦਰਪਾਲ ਸਿੰਘ ਨਿਊਜ਼ੀਲੈਂਡ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਵੀ ਬੈਠੇ ਆ, ਉਹ ਵੀ ਆਪਣਾ ਕੋਈ ਨਹੀਂ। ਅਸੀਂ ਜਿਹੜੇ ਅਹ, ਖੜੇ ਆ ਸੱਜਣ, ਜਿਵੇਂ ਹੈਪੀ ਵੀਰ ਹੋਣੀ, ਨੀਲੇ ਹੋਣੀ, ਇਹਨਾਂ ਦਾ ਵੀ ਮਾਣ ਸਨਮਾਨ ਅਸੀਂ ਕਰ ਦੇਣਾ। ਫੜਾਓ ਟਰੋਫੀ।
ਧੰਨਵਾਦ, ਤੁਹਾਡੇ ਬੱਚੇ ਨੇ, ਨੌਜਵਾਨ ਨੇ, ਸਾਰੇ ਵੀਰਾਂ ਦਾ ਧੰਨਵਾਦ।
ਅੰਮ੍ਰਿਤਪਾਲ ਸਿੰਘ ਜੀ।
ਸੁਦਾਗਰ ਸਿੰਘ ਲੰਬੜਦਾਰ ਮਾਣ ਸਤਿਕਾਰ ਭੇਜਿਆ, ਸਭ ਦਾ ਮਾਣ ਸਤਿਕਾਰ ਕੀਤਾ ਜਾਊਗਾ। ਸਮੇਂ ਦੀ ਆਪਣੇ ਕੋਲ ਥੋੜੀ ਘਾਟ ਆ ਕਿ ਲਾਈਟਾਂ ਨਹੀਂ ਹੈਗੀਆਂ, ਇਸ ਕਰਕੇ ਆਪਾਂ ਫਾਈਨਲ ਮੈਚ।
ਵੱਡੇ ਪਿਆਰ ਨੇ, ਮੈਨੂੰ ਆਸਟ੍ਰੇਲੀਆ ਵਾਲੀ ਪੁੱਜੇ ਨੇ ਡਾਕਟਰ ਧਰਮਿੰਦਰ ਜੀ।
ਬਾਈ ਪਿੰਦਾ ਸਰਪੰਚ ਲਾਲੀ ਫੋੜ, ਨੀਤੂ ਮੈਡਮ ਆਸਟ੍ਰੇਲੀਆ। ਮੈਂ ਬਲਜੀਤ ਬਾਈ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਫਾਈਨਲ ਮੈਚ ਜਿਹੜਾ ਦੇਖ।